ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। DIG Bhullar ਦੀ ਗ੍ਰਿਫਤਾਰੀ ਮਗਰੋਂ Akali Dal ਨੇ ਖੜ੍ਹੇ ਕੀਤੇ ਵੱਡੇ ਸਵਾਲ। ਬੰਟੀ ਰੋਮਾਣਾ ਨੇ ਕਿਹਾ, ਇਸ ਕੇਸ 'ਚ ਦਿੱਲੀ ਦੀਆਂ ਸਾਰੀਆਂ ਪਾਰਟੀਆਂ ਦੀ ਚੁੱਪ ਇਹ ਸਾਫ਼ ਕਰਦੀ ਹੈ ਕਿ ਕਿਤੇ ਨਾ ਕਿਤੇ ਇਹ ਸਭ ਮਿਲੇ ਹੋਏ ਨੇ। Sukhpal Khaira ਨੇ ਕਿਹਾ, DIG ਦੀ ਗ੍ਰਿਫਤਾਰੀ ਨੇ ਆਪ ਦੇ ਭ੍ਰਸ਼ਟਾਚਾਰ ਮੁਕਤ ਸ਼ਾਸਨ ਦੇ ਦਾਅਵਿਆਂ ਦੀ ਕੱਢੀ ਫੂਕ। ਇਸ ਨਾਲ ਪੁਲਿਸ ਫੋਰਸ 'ਚ ਭ੍ਰਸ਼ਟਾਚਾਰ ਦਾ ਪਰਦਾਫਾਸ਼ ਹੋਇਆ ਤੇ ਵਿਜੀਲੈਂਸ ਤੇ ਵੀ ਖੜ੍ਹੇ ਹੋਏ ਸਵਾਲ। Sukhbir Badal ਨੇ ਕਿਹਾ, SGPC ਅਤੇ ਸ਼੍ਰੋਮਣੀ Akali Dal ਨੂੰ ਕਮਜ਼ੋਰ ਕਰਨ ਦੀ ਕੀਤੀ ਜਾ ਰਹੀ ਹੈ ਸਾਜ਼ਿਸ਼। ਰਾਹੁਲ ਗਾਂਧੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿ ਕੇ ਬਦਨਾਮ ਕੀਤਾ, ਜਿਸ ਨਾਲ ਸੂਬੇ 'ਚ ਰੁਕੀ ਇਨਵੈਸਟਮੈਂਟ। SGPC ਪ੍ਰਧਾਨ ਧਾਮੀ ਨੇ ਮਾਨ ਸਰਕਾਰ ਦੀ ਕੀਤੀ ਤਿੱਖੀ ਆਲੋਚਨਾ। ਧਾਮੀ ਨੇ ਕਿਹਾ, ਸਰਕਾਰ ਦਾ ਕੰਮ ਸੂਬੇ ਦਾ ਵਿਕਾਸ ਕਰਨਾ, ਸਰਕਾਰ ਵੱਖਰੇ ਸ਼ਹੀਦੀ ਸਮਾਗਮ ਨਾਲ ਕਰ ਰਹੀ ਹੈ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ। Raja Warring ਨੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਵਿਰੋਧੀ ਉਮੀਦਵਾਰਾਂ ਨੂੰ ਲਿਆ ਲੰਬੇ ਹੱਥੀਂ। ਵੜਿੰਗ ਨੇ ਕਿਹਾ, ਇੱਥੇ ਇੱਕ ਉਮੀਦਵਾਰ ਦੇਸ਼ ਦੇ ਸੰਵਿਧਾਨ ਤੇ ਝੰਡੇ ਨੂੰ ਨਹੀਂ ਮੰਨਦਾ, ਦੂਜਾ ਹਥਿਆਰਾਂ ਦੇ ਜ਼ੋਰ ਨਾਲ ਕਰਨਾ ਚਾਹੁੰਦਾ ਹੈ ਜਿੱਤ ਹਾਸਲ। ਤੇ ਹੁਣ ਖਬਰਾਂ ਦਾ ਵਿਸਥਾਰ। ਰੋਪੜ ਰੇਂਜ ਦੇ DIG Harcharan Singh Bhullar ਦੀ CBI ਵੱਲੋਂ ਗ੍ਰਿਫਤਾਰੀ ਤੋਂ ਬਾਅਦ ਸ਼੍ਰੋਮਣੀ Akali Dal ਨੇ ਵੱਡੇ ਸਵਾਲ ਖੜ੍ਹੇ ਕੀਤੇ ਨੇ। ਪਾਰਟੀ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਕਿਹਾ ਕਿ DIG Bhullar ਦੀ ਗ੍ਰਿਫਤਾਰੀ ਤੋਂ ਬਾਅਦ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਦੀ ਚੁੱਪ ਇਹ ਸਾਫ਼ ਕਰਦੀ ਹੈ ਕਿ ਕਿਤੇ ਨਾ ਕਿਤੇ ਇਹ ਸਭ ਮਿਲੇ ਹੋਏ ਨੇ। ਮਾਨ ਸਰਕਾਰ ਵੱਲੋਂ ਇਸ ਤੇ ਹੁਣ ਤੱਕ ਕੋਈ ਬਿਆਨ ਤੱਕ ਨਹੀਂ ਦਿੱਤਾ ਗਿਆ। ਵਿਰੋਧੀ ਧਿਰ ਕਾਂਗਰਸ ਦੇ ਆਗੂਆਂ ਨਾਲ ਦਲਾਲ ਕ੍ਰਿਸ਼ਨਾਨੂ ਦੀਆਂ ਤਸਵੀਰਾਂ ਤੋਂ ਸਾਫ਼ ਹੈ ਕਿ ਉਹ ਵੀ ਇਹਨਾਂ ਦੀ ਦਲਾਲੀ ਕਰਦਾ ਸੀ, ਜਿਸ ਕਰਕੇ ਕਾਂਗਰਸ ਪਾਰਟੀ ਅੱਜ ਚੁੱਪ ਹੈ। ਬੰਟੀ ਰੋਮਾਣਾ ਨੇ ਕਿਹਾ ਕਿ CBI ਵੱਲੋਂ ਵੱਡੀ ਰਿਕਵਰੀ ਦੇ ਬਾਵਜੂਦ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਨਾ ਲੈਣਾ ਵੀ ਲੋਕਾਂ ਦੇ ਮਨਾਂ 'ਚ ਕਈ ਸਵਾਲ ਖੜ੍ਹੇ ਕਰਦਾ ਹੈ।
ਹੈਰਾਨੀ ਦੀ ਗੱਲ ਇਹ ਹੈ ਕਿ 48 ਘੰਟੇ ਬੀਤਣ ਤੋਂ ਬਾਅਦ ਵੀ ਹੁਣ ਤੱਕ ਸਟੇਟ ਦਾ ਹੋਮ ਮਿਨਿਸਟਰ, ਜਿਹੜਾ ਕਿ ਮੁੱਖ ਮੰਤਰੀ ਵੀ ਹੈ ਸਟੇਟ ਦਾ, ਉਹਦੇ ਵੱਲੋਂ ਇਹਦੇ ਤੇ ਇੱਕ ਵੀ ਬਿਆਨ, ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਉੱਤੇ ਸਾਡੀ, ਤੁਹਾਡੀ state the one of the senior most officers ਕੋਲੋਂ ਇੰਨਾ ਵੱਡਾ ਕੈਸ਼ ਬਰਾਮਦ ਹੋਇਆ ਹੈ, ਤਸਵੀਰਾਂ ਚੈਨਲਾਂ ਤੇ ਦੇਸ਼ ਭਰ 'ਚ ਚੱਲ ਰਹੀਆਂ ਤੇ ਤੁਹਾਡੇ ਵੱਲੋਂ ਹਜੇ ਤੱਕ ਇੱਕ ਵੀ ਟਿੱਪਣੀ ਨਹੀਂ। ਮੈਂ ਹੁਣ ਵੀ ਮੁੱਖ ਮੰਤਰੀ ਦਾ ਫੇਸਬੁੱਕ ਤੇ ਟਵਿੱਟਰ ਅਕਾਊਂਟ ਦੇਖ ਕੇ ਹਟਿਆ, not a single post on this issue. ਦੂਜੇ ਪਾਸੇ ਮੁੱਖ ਜਿਹੜੀ ਆਪੋਜੀਸ਼ਨ ਪਾਰਟੀ ਹੈ, ਤਸਵੀਰਾਂ ਆਪੋਜੀਸ਼ਨ ਪਾਰਟੀ ਦੇ ਸਾਰੇ ਲੀਡਰਾਂ ਨਾਲ, ਉਹ ਜਿਹੜਾ ਦਲਾਲ ਮਿਡਲਮੈਨ ਹੈ, ਉਹ ਸਾਰਿਆਂ ਨਾਲ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਉਹਦੀਆਂ ਸਭ ਨੇ ਦੇਖੀਆਂ, ਸੋਸ਼ਲ ਮੀਡੀਆ ਤੇ ਵੀ ਚੱਲ ਰਹੀਆਂ। ਕੀ ਇਹਦੀ ਚੁੱਪੀ ਦਾ ਕਾਰਨ ਕੀ ਹੈ? ਕੀ ਉਧਰ ਵੀ ਕੁਛ ਨਾ ਕੁਛ ਹਿੱਸਾ ਚੱਲਦਾ ਸੀ ਜਾਂ ਆਪਦੇ ਕੇਸਾਂ ਦੇ ਵਿੱਚ ਹੀ, ਕਿਉਂਕਿ ਕਾਂਗਰਸ ਦੀ ਵੀ 5 ਸਾਲ ਜਿਹੜੀ ਲੁੱਟ ਹੋਈ ਹੈ ਉਹਦੇ 'ਚ ਸਾਰੇ ਕੰਪਰੋਮਾਈਜ਼ ਹੋਏ ਆ, ਕਿ ਆਪਦੇ ਕੇਸਾਂ 'ਚ ਇੰਨੇ ਕੰਪਰੋਮਾਈਜ਼ ਹੋ ਗਏ ਕਿ ਤੁਸੀਂ ਬੋਲ ਹੀ ਨਹੀਂ ਰਹੇ? ਤੀਜਾ ਤੇ ਵੱਡਾ ਸਵਾਲ, ਤੁਸੀਂ ਵੇਖੋ ਇੰਨੀ ਵੱਡੀ ਬਰਾਮਦਗੀ ਹੋ ਗਈ, ਮੈਂ ਅੱਜ ਤੱਕ ਕੋਈ ਕੇਸ ਨਹੀਂ ਸੁਣਿਆ ਜਿਹਦੇ 'ਚ ਇੰਨੀ ਬਰਾਮਦਗੀ ਹੋਈ ਹੋਵੇ ਤੇ ਇਨਵੈਸਟੀਗੇਟਿੰਗ ਏਜੰਸੀ ਨੇ ਪੁਲਿਸ ਰਿਮਾਂਡ ਇੱਕ ਦਿਨ ਦਾ ਵੀ ਨਾ ਮੰਗਿਆ ਹੋਵੇ ਕੋਰਟ ਤੋਂ ਕਿ ਇਹ ਪੈਸਾ ਕਿੱਥੋਂ ਆਇਆ, ਇਹ ਪੈਸਾ ਕਿੱਥੇ ਜਾਣਾ ਸੀ, ਕਿਹੜਾ ਕਿਹੜਾ ਇਹਦੇ ਵਿੱਚ ਇਨਵੋਲਵਡ ਸੀ, ਕਿਹਨੇ ਅੱਖਾਂ ਮੀਚੀਆਂ, ਕਿਹਨੇ ਫੈਸਿਲਿਟੇਟ ਕਰਾਇਆ ਤੇ ਐਂਡ ਯੂਜ਼ਰ ਇਸ ਪੈਸੇ ਦਾ ਕੌਣ ਸੀ। ਇਹ ਜਾਂਚ ਦਾ ਵਿਸ਼ਾ ਸੀ, ਬਹੁਤ ਵੱਡੀ ਜਾਂਚ ਹੋਣੀ ਚਾਹੀਦੀ ਹੈ ਇਹਦੇ ਵਿੱਚ। ਤੇ ਸੀਬੀਆਈ ਨੇ ਕੱਲ ਉਹਦਾ ਰਿਮਾਂਡ ਹੀ ਨਹੀਂ ਮੰਗਿਆ, ਉਹਨਾਂ ਨੂੰ ਜੁਡੀਸ਼ੀਅਲ ਭੇਜਤਾ, ਇਨਵੈਸਟੀਗੇਸ਼ਨ ਕਲੋਜ਼, ਜੁਡੀਸ਼ੀਅਲ ਦੇ ਵਿੱਚੋਂ ਕੁਝ ਸਮੇਂ ਬਾਅਦ ਬੇਲ ਫੈਸਿਲਿਟੇਟ ਕਰ ਦਿੱਤੀ ਜਾਊਗੀ, ਇਹ ਆਫੀਸਰ ਸਾਹਿਬਾਨ ਫੇਰ ਆ ਕੇ ਆਪਦੀ ਕੁਰਸੀ ਤੇ ਬੈਠਣਗੇ। ਸੋ ਇਹਦੇ 'ਚ ਤਿੰਨੋਂ ਪਾਰਟੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਹੈ, ਮੈਂ ਫੇਰ ਕਹਾਂ, ਪੰਜਾਬ ਦੀ ਲੁੱਟ ਜਿਹੜੀ ਹੋ ਰਹੀ ਹੈ ਇਹਨਾਂ ਨੈਸ਼ਨਲ ਪਾਰਟੀਆਂ ਵੱਲੋਂ, ਇੱਕ ਹੋਰ ਇਹ ਉਹਦਾ ਜਿਉਂਦਾ ਜਾਗਦਾ ਸਬੂਤ ਹੈ ਕਿ ਨਾ ਤਾਂ ਮੌਜੂਦਾ ਸਰਕਾਰ ਬੋਲੀ ਇਸ ਤੇ, ਨਾ ਕਾਂਗਰਸ ਹੁਣ ਤੱਕ ਬੋਲੀ। ਕਾਂਗਰਸ ਦੇ ਪ੍ਰਧਾਨ ਨੇ ਇੱਕ ਤਰਨਤਾਰਨ ਚੱਲਵਾਂ ਜਿਹਾ ਬਿਆਨ ਦਿੱਤਾ ਜਦੋਂ ਮੀਡੀਆ ਇੰਟਰੈਕਸ਼ਨ ਕਰ ਰਹੇ ਸੀ, ਕਿਉਂਕਿ ਸਵਾਲ ਪੁੱਛੇ ਜਾਂਦੇ ਉੱਥੇ ਤਾਂ ਬੋਲਣਾ ਹੀ ਪੈਂਦਾ। ਨਾ ਚੰਨੀ ਸਾਹਿਬ ਬੋਲੇ, ਨਾ ਸਿੱਧੂ ਸਾਹਿਬ ਨੇ ਤਾਂ ਬੋਲਣਾ ਹੀ ਕੀ ਸੀ, ਕਿਉਂਕਿ ਸਿੱਧੂ ਸਾਹਿਬ ਦੀਆਂ ਤਾਂ 50 ਤਸਵੀਰਾਂ ਐ ਜਿਵੇਂ ਫੈਮਿਲੀ ਮੈਂਬਰ ਦੀਆਂ ਹੋਣ। ਨਾ ਪ੍ਰਗਟ ਸਿੰਘ ਹਰ ਮਸਲੇ ਤੇ ਬੋਲਦੇ ਨੇ, ਸੁੱਖੀ ਰੰਧਾਵਾ ਬੋਲਦੇ ਆ, ਪ੍ਰਤਾਪ ਬਾਜਵਾ ਬੋਲਦੇ, ਸਿੰਗਲ ਬੰਦੇ ਦਾ ਬਿਆਨ ਹਜੇ ਤੱਕ ਇਹਦੇ ਤੇ ਨਹੀਂ ਆਇਆ। ਤੇ ਜਿਹੜੀ ਸੀਬੀਆਈ ਵੱਲੋਂ ਇਸ 'ਚ ਅੱਜ ਲੀਗਲ ਐਕਸਪਰਟਸ ਗੱਲ ਕਰ ਰਹੇ ਹੈ ਕਿ ਰਿਮਾਂਡ ਨਾ ਮੰਗਣਾ ਤੇ ਬਿਨਾਂ ਇਹਨੂੰ ਲਿਜਾਏ ਸਰਚ ਕਰਨਾ, ਕਿਤੇ ਨਾ ਕਿਤੇ ਕੀ ਇਹਦੇ ਕੇਸ ਦੇ ਵਿੱਚ ਢਿੱਲ ਛੱਡੀ ਜਾ ਰਹੀ ਹੈ ਜਾਂ ਮਦਦ ਹੋ ਰਹੀ ਹੈ, ਇਹ ਵੱਡੇ ਸਵਾਲ ਹੈ, ਇਹ ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਤੇ ਮੁੱਖ ਮੰਤਰੀ ਇਹਦੇ ਤੇ ਬਿਆਨ ਦੇਵੇ।
DIG Bhullar ਦੀ ਗ੍ਰਿਫਤਾਰੀ ਨੂੰ ਲੈ ਕੇ ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਨੇ ਆਮ ਆਦਮੀ ਪਾਰਟੀ ਨੂੰ ਲੰਬੇ ਹੱਥੀਂ ਲਿਆ। ਖਹਿਰਾ ਨੇ ਕਿਹਾ ਕਿ ਡੀਆਈਜੀ ਦੀ ਗ੍ਰਿਫਤਾਰੀ ਨੇ ਭਗਵੰਤ ਮਾਨ ਅਤੇ ਕੇਜਰੀਵਾਲ ਦੇ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦੇ ਦਾਅਵਿਆਂ ਦੀ ਫੂਕ ਕੱਢ ਕੇ ਰੱਖ ਦਿੱਤੀ ਹੈ। ਇਸ ਨਾਲ ਪੁਲਿਸ ਫੋਰਸ 'ਚ ਭ੍ਰਿਸ਼ਟਾਚਾਰ ਦਾ ਪਰਦਾਫਾਸ਼ ਹੋਇਆ ਹੈ ਅਤੇ ਵਿਜੀਲੈਂਸ ਤੇ ਵੀ ਸਵਾਲ ਖੜ੍ਹੇ ਹੋਏ ਨੇ। ਖਹਿਰਾ ਨੇ ਕਿਹਾ ਕਿ ਵਿਜੀਲੈਂਸ ਦੀ ਦੁਰਵਰਤੋਂ ਮਾਨ ਸਰਕਾਰ ਵੱਲੋਂ ਸਿਰਫ ਆਪਣੇ ਸਿਆਸੀ ਵਿਰੋਧੀਆਂ ਤੋਂ ਬਦਲਾ ਲੈਣ ਲਈ ਹੋ ਰਹੀ ਹੈ। ਇਸੇ ਕਰਕੇ ਕੇਜਰੀਵਾਲ ਨੇ ਪੰਜਾਬ 'ਚ ਲੋਕਪਾਲ ਨੂੰ ਲਾਗੂ ਨਹੀਂ ਹੋਣ ਦਿੱਤਾ, ਜਿਸ ਲਈ ਅੰਨਾ ਹਜ਼ਾਰੇ ਅੰਦੋਲਨ ਦੌਰਾਨ ਪਾਰਟੀ ਬਣਾਉਣ ਤੋਂ ਪਹਿਲਾਂ ਸੰਘਰਸ਼ ਕੀਤਾ ਗਿਆ ਸੀ।
ਮੇਨ ਸਟ੍ਰੀਮ ਜਿਹੜੀ ਆ ਸਾਰੀਆਂ ਪਾਰਟੀਆਂ ਦੀ, ਉਹ ਇਹ ਤੇ ਖਾਮੋਸ਼ ਕਿਉਂ ਨੇ? ਇਹਦਾ ਲੋਕਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਨਾ ਕਿ ਕੀ ਇਹਨਾਂ ਦੀ ਕੋਈ ਮਾੜੀ ਮੋਟੀ ਕੋਈ ਸੈਟਿੰਗ ਹੈ ਜਾਂ ਡਰਦੇ ਨੇ। ਔਰ ਅਗਲੀ ਗੱਲ, ਕੇਜਰੀਵਾਲ, ਸਿਸੋਡੀਆ, ਭਗਵੰਤ ਮਾਨ ਟਵਿੱਟਰ ਦੇ ਉੱਤੇ ਬੈਠੇ ਨੇ ਚੜ੍ਹ ਕੇ, ਛੋਟੀ ਛੋਟੀ ਗੱਲ ਤੇ ਟਵੀਟ, ਇੱਕ ਇੱਕ ਮਿੰਟ ਬਾਅਦ ਲਾਈਵ, ਦੋ ਦੋ ਮਿੰਟ ਬਾਅਦ ਫਲਾਣੇ ਨੂੰ ਟਾਂਚਾਂ, ਟਿਚਰਾਂ, ਐਰਾ ਗਹਿਰਾ, ਨੱਥਾ ਖੈਰਾ, ਫਲਾਨਾ। ਤੇ ਭਾਈ ਤੁਸੀਂ ਚੁੱਪ ਕਿਉਂ ਹੁਣ? ਜਿਹੜਾ ਸੀਬੀਆਈ ਨੇ ਤੁਹਾਡੇ ਇੱਕ ਡੀਆਈਜੀ ਨੂੰ ਫੜਿਆ ਵਾ, ਕਿਉਂ ਚੁੱਪ ਹੋ ਤੁਸੀਂ ਸਾਰੇ ਜਾਣੇ? ਇਹਦਾ ਮਤਲਬ ਤੁਸੀਂ ਕਬੂਲ ਲਿਆ ਵਾ ਕਿ ਨਹੀਂ ਤਾਂ ਬੰਦਾ ਮਾੜਾ ਮੋਟਾ ਸਰਕਾਰ ਦੀ ਡਿਫੈਂਸ ਹੀ ਪੇਸ਼ ਕਰਦਾ ਕਿ ਸੀਬੀਆਈ ਨੇ ਕੁਝ ਜ਼ਿਆਦਤੀ ਕੀ ਹੈ, ਈਡੀ ਨੇ ਜ਼ਿਆਦਤੀ ਕੀ ਹੈ। ਅੱਜ ਤਾਂ ਉਹ ਵੀ ਨਹੀਂ ਤੁਸੀਂ ਬੋਲੇ। That means ਤੁਸੀਂ ਇਸ ਨੂੰ ਕਨਫੈਸ ਕੀਤਾ ਵਾ, ਇਹ ਕਬੂਲਿਆ ਵਾ ਕਿ ਹਾਂ, ਸਾਡੀ ਅਫਸਰਸ਼ਾਹੀ ਪੂਰੀ ਕਰਪਟ ਹੈ, ਪੰਜਾਬ ਦਾ ਸਾਰਾ ਨਿਜ਼ਾਮ ਕਰਪਟ ਹੈ ਔਰ ਇਹ ਸਾਰੇ ਪੈਸੇ ਦੇ ਭਾਈਵਾਲ ਆਮ ਆਦਮੀ ਪਾਰਟੀ ਦੀ ਕੰਪਲੀਟ ਲੀਡਰਸ਼ਿਪ ਹੈ। ਇਹ ਇਸ ਭ੍ਰਿਸ਼ਟਾਚਾਰ ਦੇ ਜਿਹੜਾ ਵੱਡਾ ਇੱਕ ਖੁਲਾਸਾ ਹੋਇਆ, ਇਹ ਉਹਦੇ ਮਤਲਬ ਇਹ ਕੱਢੇ ਜਾ ਰਹੇ ਨੇ ਅੱਜ ਪੰਜਾਬ ਦੇ ਵਿੱਚ। ਅੱਛਾ, ਮੀਡੀਆ ਬਾਰੇ ਸੁਣ ਲਓ ਜੀ। ਛੋਟੀ ਛੋਟੀ ਗੱਲ ਤੇ ਹਰਪਾਲ ਚੀਮੇ ਦੇ ਮੂਹਰੇ ਮਾਈਕ, ਕਦੀ ਕਿਸੇ ਈਟੀਓ ਦੇ ਮੂਹਰੇ ਮਾਈਕ ਜੀ, ਕਦੀ ਕਿਸੇ ਮੂਹਰੇ। ਜਿਹੜੀਆਂ ਗੱਲਾਂ ਉਹਨਾਂ ਨੇ ਸਿਖਾਈਆਂ ਹੁੰਦੀਆਂ ਸਿਰਫ ਉਹ ਪੁੱਛੀ। ਕਿਸੇ ਨੇ ਪੁੱਛਿਆ ਇਹਨਾਂ ਨੂੰ ਕਿ DIG Bhullar ਦੀ ਏਡੀ ਵੱਡੀ ਖੁਲਾਸਾ ਹੋਇਆ, ਏਡੇ ਵੱਡੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ, ਉਹਦੇ ਕੋਲੋਂ 7.5 ਕਰੋੜ ਰੁਪਇਆ ਕੈਸ਼ ਲੱਭਾ, 2.5 ਕਿਲੋ ਸੋਨਾ ਲੱਭਾ, 50 ਪ੍ਰਾਪਰਟੀਆਂ ਲੱਭੀਆਂ, ਪੰਜਾਬ ਸਰਕਾਰ ਦਾ ਕੀ ਕਹਿਣਾ ਵਾ? ਨਾ ਡੀਜੀਪੀ ਨੇ ਕੋਈ ਸਟੇਟਮੈਂਟ ਦਿੱਤੀ ਅੱਜ ਤੱਕ, ਨਾ ਭਗਵੰਤ ਮਾਨ ਨੇ ਕੋਈ ਸਟੇਟਮੈਂਟ ਦਿੱਤੀ ਅੱਜ ਤੱਕ, ਨਾ ਅਰਵਿੰਦ ਕੇਜਰੀਵਾਲ ਨੇ ਕੋਈ ਸਟੇਟਮੈਂਟ ਦਿੱਤੀ ਅੱਜ ਤੱਕ, ਨਾ ਮਨੀਸ਼ ਸਿਸੋਡੀਆ ਜਿਹੜਾ ਪੰਜਾਬ ਦਾ ਇੰਚਾਰਜ ਆ, ਅੱਜ ਤੱਕ ਉਹਨੇ ਕੋਈ ਸਟੇਟਮੈਂਟ ਨਹੀਂ ਦਿੱਤੀ। ਮੈਂ ਜਾਣ ਕੇ ਲਗਭਗ ਡੇਢ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਅੱਜ ਮੈਂ ਲਾਈਵ ਕੀਤਾ। ਇਸ ਕਰਕੇ ਮੇਰੇ ਵੀਰੋ, ਜੇ ਤਾਂ ਆਪਣੇ ਸੂਬੇ ਨੂੰ ਬਚਾਉਣਾ ਵਾ ਤੇ ਫਿਰ ਇਹਨਾਂ ਦੀ ਅਸਲੀਅਤ ਸਮਝ ਲਓ ਅੱਛੀ ਤਰ੍ਹਾਂ ਨਾਲ। ਐਨਐਸਏ ਲਾਉਂਦੇ ਨੇ, ਐਂਟੀ ਸਿੱਖ ਨੇ, ਕਿਸਾਨਾਂ ਨੂੰ ਕੁੱਟਦੇ ਨੇ, ਉੱਥੇ ਬੁਲਡੋਜ਼ਰ ਚਲਾਉਂਦੇ ਨੇ, ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦੇ ਮੋਰਚਾ ਢਾਉਂਦੇ ਨੇ, ਟਰਾਲੀਆਂ ਚੋਰੀ ਕਰ ਲੈਂਦੇ ਨੇ, ਐਂਟੀ ਫਾਰਮਰ ਨੇ। ਜਦੋਂ ਪੰਜਾਬ ਦੇ ਵਿੱਚ ਲੁੱਟ ਖਸੁੱਟ ਕਰਦੇ ਨੇ, ਝੂਠੇ ਪਰਚੇ ਦਰਜ ਕਰਦੇ ਨੇ ਜਾਂ ਪੰਜਾਬ ਦੇ ਆਮ ਆਵਾਮ ਨੂੰ ਡਰਾਉਂਦੇ ਨੇ, ਇਹਦਾ ਮਤਲਬ ਐਂਟੀ ਪੰਜਾਬ ਨੇ। ਇਹ ਜਿਹੜਾ ਆਕਾਸ਼ ਪੱਤਾ, ਇਹ ਪੰਜਾਬ ਪੁਲਿਸ ਕੋਲ ਵੀ ਆ ਸਕਦਾ ਸ਼ਿਕਾਇਤ ਕਰਨ ਲਈ, ਇਹ ਵਿਜੀਲੈਂਸ ਬਿਊਰੋ ਨੂੰ ਵੀ ਜਾ ਕੇ ਅਪਰੋਚ ਕਰ ਸਕਦਾ ਸੀਗਾ। ਇਹਦੇ ਲਾਗੇ ਇਹਨਾਂ ਦੇ ਐਮਐਲਏ ਵਗੈਰਾ ਫਿਰਦੇ ਨੇ ਆਮ ਆਦਮੀ, ਉਹ ਨਹੀਂ ਗਿਆ ਕਿਉਂਕਿ ਉਹਨੂੰ ਪਤਾ ਸੀਗਾ ਕਿ ਅਗਰ ਇਹਨਾਂ ਨੂੰ ਦਿੱਤਾ ਸੀ ਮਸਲਾ, ਇਹਨਾਂ ਨੇ ਉਲਟਾ ਪਰਚਾ ਮੇਰੇ ਤੇ ਕਰ ਦੇਣਾ ਦਰਜ। ਤਾਂ ਕਰਕੇ ਉਸਨੇ ਸੀਬੀਆਈ ਨੂੰ ਅਪਰੋਚ ਕੀਤਾ।
ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਦਿੱਲੀ ਵਿਖੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਵਿਸ਼ੇਸ਼ ਸੈਮੀਨਾਰ ਨੂੰ ਸੰਬੋਧਨ ਕੀਤਾ। Sukhbir Badal ਨੇ ਕਿਹਾ ਕਿ ਸਿੱਖਾਂ ਦੀ ਸਿਰਮੌਰ ਸੰਸਥਾ SGPC ਅਤੇ ਸ਼੍ਰੋਮਣੀ Akali Dal ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਸਿੱਖ ਕੌਮ ਇਕਜੁੱਟ ਹੁੰਦੀ ਹੈ ਤਾਂ ਹੋਰਨਾਂ ਸੂਬਿਆਂ 'ਚ ਵੱਖਰੀਆਂ ਕਮੇਟੀਆਂ ਨਹੀਂ ਬਣ ਸਕਦੀਆਂ ਸਨ। Akali Dal ਪੰਜਾਬ ਦੀ ਇੱਕੋ ਇੱਕ ਸਥਾਨਕ ਪਾਰਟੀ ਹੈ, ਜਿਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Sukhbir Badal ਨੇ ਕਿਹਾ ਕਿ ਇਸੇ ਤਰ੍ਹਾਂ ਰਾਹੁਲ ਗਾਂਧੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿ ਕੇ ਬਦਨਾਮ ਕੀਤਾ, ਜਿਸ ਨਾਲ ਸੂਬੇ ਅੰਦਰ ਇਨਵੈਸਟਮੈਂਟ ਕਰਨ ਵਾਲੀਆਂ ਕੰਪਨੀਆਂ ਨੂੰ ਹੋਰ ਬਦਲ ਲੱਭਣ ਲਈ ਮਜਬੂਰ ਹੋਣਾ ਪਿਆ।
ਆਪਣੀ ਕੌਮ ਦੀ ਇੰਸਟੀਟਿਊਸ਼ਨ ਨੂੰ ਤਗੜਾ ਰੱਖੋ ਤਾਂ ਜੇ ਬਚਣਾ ਹੈ। ਸ਼੍ਰੋਮਣੀ Akali Dal ਤੁਹਾਡੀ ਫੌਜ ਹੈ, ਪਛਾਣੋ ਕਿਹੜੇ ਕਈ ਜਾਅਲੀ ਵੀ ਬਣੇ ਫਿਰਦੇ ਆ, ਕਿਉਂਕਿ ਏਜੰਸੀਆਂ ਬਣਾਉਂਦੀਆਂ। ਪਰ ਆਪਾਂ ਨੂੰ ਆਪਣੀ ਜਥੇਬੰਦੀ, ਜਿਹੜੀ 105 ਸਾਲ ਪੁਰਾਣੀ ਜਥੇਬੰਦੀ ਹੈ, ਉਹਨੂੰ ਤਗੜਾ ਰੱਖੋਗੇ ਤੇ ਤੁਹਾਨੂੰ ਆਂਚ ਨਹੀਂ ਆਊਗੀ। ਜੇ ਆਹ ਤਕੜੀ ਹੁੰਦੀ, ਤੁਸੀਂ ਆਹ 10 ਸਾਲ ਸਾਡੀ ਕਮਜ਼ੋਰ ਨਾ ਕੀਤਾ ਹੁੰਦਾ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕਿਤੇ ਹੋਰ ਭੱਜ ਜਾਣ। ਹਿੰਮਤ ਨਹੀਂ ਹੋਣੀ ਸੀ ਕਿ SGPC ਤੋੜ ਕੇ ਹਰਿਆਣਾ ਕਮੇਟੀ ਬਣਾ ਦੇਣ। ਆਪਣੇ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲਣ ਦੀ ਵੀ ਹਿੰਮਤ ਨਹੀਂ ਹੋਣੀ ਜਿਹੜੀ ਇੰਨੀ ਸਾਲ ਹੋਈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਫੌਜ ਹੈ ਹੀ ਨਹੀਂ, ਇਹਨਾਂ ਦੀ ਕਮਜ਼ੋਰ ਕਰਤੀ ਹੈ। ਇਸ ਕਰਕੇ ਆਪਣੀ ਪੇਕੇ ਆਪਣੀ ਫੌਜ ਨੂੰ ਤਗੜਾ ਰੱਖੋ, ਤਾਂ ਹੀ ਬਚਾਂਗੇ। ਤੇ ਆਪਣੀ ਇੰਸਟੀਟਿਊਸ਼ਨਸ ਕੋਈ ਵੀ ਹੋਏ, ਉਹਦੇ ਖਿਲਾਫ ਨਾ ਬੋਲੋ। ਜੇ ਕੋਈ ਗੱਲ ਹੈ, ਭਾਵੇਂ ਕੰਨ 'ਚ ਆਪਣੇ ਵਿਊ ਦੱਸ ਦਿਓ। ਆਪਾਂ ਆਪਣੀ ਬਦਨਾਮੀ ਸਭ ਤੋਂ ਵੱਧ ਆਪਾਂ ਹੀ ਕਰੀ ਜਾਂਦੇ ਹਾਂ, ਹੋਰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਹੈ। ਆਪਣੇ ਆਪ ਹੀ ਆਪਣੀ ਬਦਨਾਮੀ ਕਹਿ ਕਹਿ ਕੇ, ਕਹਿ ਕਹਿ ਕੇ। ਹੁਣ ਰਾਹੁਲ ਗਾਂਧੀ ਨੇ ਕਹਿਤਾ 70% ਪੰਜਾਬ ਦਾ ਯੂਥ ਡਰੱਗਸ 'ਚ ਹੈ, ਤੇ ਸਾਰੇ ਕਹਿਣ ਲੱਗੇ ਜੀ ਕਿ ਸਿੱਖ ਨੌਜਵਾਨ ਤਾਂ 70% ਡਰੱਗਸ 'ਚ ਹੈ। ਮੈਂ ਤੁਹਾਨੂੰ ਐਕਚੁਅਲ ਇਨਸੀਡੈਂਟ ਦੱਸਦਾ। ਮੈਂ ਡਿਪਟੀ ਸੀਐਮ ਸੀ, ਮੈਂ ਸਨ ਫਾਰਮਾ ਇੱਕ ਬਹੁਤ ਵੱਡੀ ਇੰਡੀਆ ਦੀ ਕੰਪਨੀ ਹੈ, ਮੈਂ ਉੱਥੇ ਗਿਆ ਉਹਨਾਂ ਨੂੰ ਪੰਜਾਬ 'ਚ ਇਨਵੈਸਟ ਕਰਾਉਣ ਵਾਸਤੇ, ਤੇ ਮੈਂ ਉਹਨਾਂ ਦੇ ਮਾਲਕ ਕੋਲ ਬੈਠਾ। ਮੈਨੂੰ ਕਹਿੰਦਾ ਜੀ ਅਸੀਂ ਇਨਵੈਸਟ ਤਾਂ ਕਰ ਲਾਂਗੇ, ਲੇਬਰ ਮਿਲ ਜੂਗੀ, ਲੋਕੀ ਕੰਮ ਕਰਨ ਵਾਲੇ? ਮੈਂ ਕਿਹਾ ਕਿਉਂ? ਉਹ ਕਹਿੰਦਾ ਜੀ ਅਸੀਂ ਪੜ੍ਹ ਰਹੇ ਹਾਂ ਕਿ 70% ਲੋਕੀ ਡਰੱਗਸ ਖਾਂਦੇ ਇੱਥੇ। ਦੇਖੋ ਆਪਣੇ ਨੂੰ ਇਸ਼ੂ ਕੀ ਸੀ? ਉਹ ਇਸ਼ੂ ਸੀ ਕਿ ਇੱਕ ਸਰਵੇ ਕੰਪਨੀ ਨੂੰ ਡਿਊਟੀ ਲਾਈ ਗਈ ਕਿ ਜਿਹੜੇ ਡਰੱਗ ਡੀ ਐਡਿਕਸ਼ਨ ਸੈਂਟਰ ਹੈ, ਉਹਦੇ ਵਿੱਚ ਇੱਕ ਏਜ ਪ੍ਰੋਫਾਈਲ ਕੀਤੀ ਜਾਏ ਕਿ ਆਹ ਡਰੱਗ ਐਡਿਕਸ਼ਨ ਸੈਂਟਰ Tarntaran ਦਾ ਸੀ, ਉਹਦੇ ਜਿੰਨੇ ਬੱਚੇ ਹੈ ਉਹਨਾਂ ਦੀ ਏਜ ਪ੍ਰੋਫਾਈਲ ਕੀਤੀ ਜਾਏ। ਤੇ ਉਹਨਾਂ ਨੇ ਦੱਸਿਆ ਕਿ 70% ਉਸ ਡਰੱਗ ਸੈਂਟਰ ਵਿੱਚ ਨੌਜਵਾਨ ਸੀ ਆਬਵੀਅਸਲੀ, ਤੇ ਉਹਨਾਂ ਨੇ ਕਿਹਾ ਤਾਂ ਸਾਰੇ ਕਰਕੇ ਤੇ ਬਦਨਾਮ ਕਰਤਾ।
ਦਿੱਲੀ ਵਿਖੇ ਸਮਾਗਮ ਨੂੰ ਸੰਬੋਧਨ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮਾਨ ਸਰਕਾਰ ਦੀ ਤਿੱਖੀ ਆਲੋਚਨਾ ਕੀਤੀ। ਧਾਮੀ ਨੇ ਕਿਹਾ ਕਿ ਮਾਨ ਸਰਕਾਰ ਤੋਂ ਪੰਜਾਬ ਅੰਦਰ ਸੜਕਾਂ ਤੱਕ ਨਹੀਂ ਬਣ ਰਹੀਆਂ, ਉਹਨਾਂ ਨੂੰ ਪੰਜਾਬ ਦੇ ਵਿਕਾਸ ਵੱਲ ਧਿਆਨ ਦੇਣਾ ਚਾਹੀਦਾ ਹੈ। ਗੁਰੂ ਸਾਹਿਬ ਦੇ ਜਨਮ ਤੇ ਸ਼ਹੀਦੀ ਸਮਾਗਮ ਮਨਾਉਣੇ ਧਾਰਮਿਕ ਜਥੇਬੰਦੀਆਂ ਦਾ ਕੰਮ ਹੈ। ਸਰਕਾਰ ਸ਼੍ਰੋਮਣੀ ਕਮੇਟੀ ਨੂੰ ਦਰਕਨਾਰ ਕਰਕੇ ਵੱਖਰਾ ਸ਼ਹੀਦੀ ਸਮਾਗਮ ਕਰਵਾ ਰਹੀ ਹੈ। ਧਾਮੀ ਨੇ ਕਿਹਾ ਕਿ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਆਪਣੇ ਸੂਬੇ 'ਚ ਵਿਕਾਸ ਲਈ ਕਰੋੜਾਂ ਰੁਪਏ ਖਰਚ ਕੀਤੇ, ਪਰ ਉਹ ਵੀ ਸਿੱਖ ਗੁਰੂਆਂ ਨਾਲ ਸੰਬੰਧਿਤ ਸਮਾਗਮ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਕਰਵਾਉਂਦੇ ਨੇ।
ਮੈਂ ਪੁੱਛਿਆ ਵੀ ਡਿਵੈਲਪਮੈਂਟ ਬੜੀ ਹੋਈ ਆ, ਅੱਜ ਸਰਕਾਰਾਂ ਭੁੱਲ ਗਈਆਂ, ਸਰਕਾਰੀ ਨਸ਼ੇ ਦੇ ਵਿੱਚ ਧਰਮ ਨੂੰ ਵੀ ਨਾਲ ਇਹ ਗਰਸੀ ਜਾ ਰਹੇ ਆ। ਇਹ ਕਨਸੈਪਟ ਨਹੀਂ ਸੀ ਕਦੇ ਵੀ ਐਵੇਂ ਦਾ ਕਿ ਉੱਥੇ ਮੈਂ ਪਟਨੇ ਪੁੱਛਿਆ, ਕਹਿੰਦੇ ਜੀ ਨਿਤੀਸ਼ ਕੁਮਾਰ ਹੁਣੀ 2100 ਕਰੋੜ ਰੁਪਈਆ ਡਿਵੈਲਪਮੈਂਟ ਤੇ ਲਾਇਆ।
ਤੇ ਜਿਹੜੀ ਇਸ ਹਜੂਰ ਸਾਹਿਬ ਦੀ ਧਰਤੀ 2008 ਦੇ ਵਿੱਚ 1200 ਕਰੋੜ ਰੁਪਈਆ ਉਸ ਸਰਕਾਰ ਨੇ ਉਸ ਵੇਲੇ ਦੀ ਨਹੀਂ ਲਾਇਆ। ਤੇ ਜਿਹੜੀਆਂ ਧਰਮ ਦੀਆਂ ਗਤੀਵਿਧੀਆਂ ਸੀ, ਧਰਮ ਦੇ ਜਿੰਨੇ ਸਮਾਗਮ ਸੀ, ਉੱਥੇ ਵੀ ਜਿਹੜੇ ਪਟਨਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਟਨਾ ਸਾਹਿਬ ਬੋਰਡ ਨੇ ਰਲ ਕੇ ਮਨਾਏ ਤੇ ਹਜੂਰ ਸਾਹਿਬ ਵੀ। ਤੇ ਸਰਕਾਰ ਦਾ ਕੀ ਕਾਰਜ ਸੀ? ਅੱਜ ਪੰਜਾਬ ਦੀ ਸਰਕਾਰ ਪੈਚ ਲਾਉਣ ਤੋਂ ਬਿਲਕੁਲ ਮੁਨਕਰ ਆ। ਭਾਵੇਂ ਆ ਮੈਂ ਇੱਥੇ ਬੈਠਾ ਦਿੱਲੀ ਦੇ ਵਿੱਚ, ਇਹ ਮੈਂ ਤਾਂ ਗੱਲ ਕਰ ਰਿਹਾ, ਮੈਂ ਕਹਿੰਦਾ ਉੱਥੇ ਵੀ ਆ ਕਿ ਧਾਰਮਿਕ ਕਾਰਜ ਸ਼੍ਰੋਮਣੀ ਕਮੇਟੀ ਨੂੰ ਕਰਨ ਦਿਓ। ਅਸੀਂ ਤੁਹਾਨੂੰ ਸੱਦਾ ਦਿੰਨੇ ਖੁੱਲਾ, ਤੁਸੀਂ ਵਜ਼ੀਰ ਵੀ ਆਓ, ਮੁੱਖ ਮੰਤਰੀ ਵੀ ਆਵੇ, ਉਹ ਧਾਰਮਿਕ ਸਮਾਗਮਾਂ ਦੇ ਵਿੱਚ ਚੱਲੇ ਜਿੱਥੇ ਮਰਿਆਦਾ ਦਾ ਪਾਲਣਾ ਹੁੰਦਾ। ਤੇ ਜਿਹੜੇ ਸਰਕਾਰ ਫਿਰ ਇਦਾਂ ਦੇ ਕਾਰਜ ਕਰੇ, ਉਹ ਪਿੱਛੇ ਤੋਰਿਆ ਸੀ ਨਾ ਆਪਣੇ ਸ਼੍ਰੀਨਗਰ ਦੇ ਵਿੱਚ, ਫਿਰ ਕੀ ਹਾਲ ਹੋਇਆ ਸੀ। ਤੇ ਹੁਣ ਕੀ ਕਰ ਰਹੇ ਵੀ ਧਾਰਮਿਕ ਰਹਿਬਰਾਂ ਨੂੰ ਲੈ ਕੇ ਆ ਡਾਕਟਰ ਪਰਮਵੀਰ ਸਿੰਘ ਜੀ ਬੈਠੇ ਆ ਸਾਡੇ ਸਤਿਕਾਰਯੋਗ, ਇੱਕ ਦੋ ਮੀਟਿੰਗਾਂ ਵੀ ਅਟੈਂਡ ਕਰਕੇ ਆਏ ਆ, ਉਹਨਾਂ ਨੂੰ ਮੋਹਰੇ ਲਾ ਕੇ ਤੇ ਮੋਹਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਹੋਈ ਸੰਸਥਾ ਆ, ਸਰਕਾਰ ਵੀ ਚੁਣੀ ਹੋਈ ਤੇ ਧਾਰਮਿਕ ਸੰਸਥਾ ਵੀ ਚੁਣੀ ਹੋਈ ਆ। ਤੇ ਅਸੀਂ ਤਾਂ ਖੁੱਲਾ ਨੇਂਦਾ ਦਿੰਨੇ ਵੀ ਭਾਈ ਆਓ। ਉਹ ਜਿਹੜੀ ਗੜ੍ਹ ਸ਼ੰਕਰ ਤੋਂ ਆਨੰਦਪੁਰ ਨੂੰ ਆਉਂਦੀ, 3 ਸਾਲ ਹੋ ਗਏ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਰਦਿਆਂ ਨੂੰ, ਤੁਹਾਡੀ ਅੱਖ ਨਹੀਂ ਖੁੱਲੀ। ਸਤਲੁਜ ਦਾ ਜਿਹੜਾ ਪੁਲ ਆ, ਭਾਵੇਂ ਅੱਜ ਦਾ ਇਹ ਟੌਪਿਕ ਨਹੀਂ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸਰਕਾਰਾਂ ਕੀ ਕਰਦੀਆਂ। ਸਤਲੁਜ ਦਾ ਪੁਲ ਆ, ਜਾ ਕੇ ਦੇਖੋ 1.5-1.5 ਫੁੱਟ ਨੀਵੇਂ ਖੱਡੇ ਪਏ ਆ, ਮਿੱਟੀ ਤੱਕ ਨਹੀਂ, ਪੱਥਰ ਤੱਕ ਨਹੀਂ ਪੈ ਰਿਹਾ। ਸਰਕਾਰਾਂ ਦੇ ਕਾਰਜ ਧਰਮ ਨੂੰ ਨਹੀਂ ਚਲਾਉਣ ਨੂੰ ਹੁੰਦੇ, ਲੋਕਾਂ ਦੀ ਜਿਹੜੀ ਆਪਣੇ ਜਿਹਨਾਂ ਚੁਣਿਆ ਹੁੰਦਾ ਉਹ ਲੋਕਾਂ ਦੀਆਂ ਲੋਕ ਨੀਤੀਆਂ ਲਈ ਹੁੰਦੀਆਂ। ਪਰ ਅੱਜ ਆਪਾਂ ਭੁੱਲ ਭੁਲੇਖੇ ਖਾ ਗਏ, ਆਪਾਂ ਮੋਹਰੇ ਰਾਜਨੀਤੀ ਰੱਖ ਲਈ, ਧਰਮ ਪਿੱਛੋਂ ਡਿੱਗਿਆ ਤੇ ਕਈ ਵਾਰੀ ਸਾਡੀਆਂ ਵੀ ਕਮਜ਼ੋਰੀਆਂ ਹੁੰਦੀਆਂ, ਅਸੀਂ ਪਛੜ ਵੀ ਜਾਂਦੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ ਇੱਕ ਗੱਲ ਚੇਤੇ ਰੱਖੇ ਕਿ ਆਹ ਜਿਹੜੀ ਬਾਰ-ਬਾਰ ਗੱਲ ਇੱਥੋਂ ਦੁਹਰਾਈ ਜਾ ਰਹੀ ਆ। ਦੇਖੋ, ਜੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਹਿੰਦੇ ਆ ਤੇ ਅਸੀਂ ਰਿਹਾਈ ਕੋਈ ਹੱਕ ਮਤਲਬ ਕੋਈ ਭੀਖ ਮੰਗਦੇ ਆ? ਦੱਸੋ ਮੈਨੂੰ ਸਾਰੇ। 33 ਸਾਲ 34 ਸਾਲ ਕੋਈ ਇਸ ਦੇਸ਼ ਦਾ ਮੁਲਕ ਕੋਈ ਦਿੰਦਾ ਇਜਾਜ਼ਤ? ਤੁਸੀਂ ਸਾਰੇ ਵਿਦਵਾਨ ਬੈਠੇ ਆ, ਮੈਂ ਵਕੀਲ ਆ, 20 ਸਾਲ ਦੀ ਉਮਰ ਕੈਦ ਹੋਵੇ, 20 ਸਾਲ ਤੋਂ ਬਾਅਦ ਛੁੱਟੀ ਹੋ ਜਾਂਦੀ ਆ, ਉਹਦੇ ਵਿੱਚ ਪਰੋਲਾਂ ਪੈਂਦੀਆਂ, ਦੂਜਾ ਪੈ ਕੇ 14 ਸਾਲਾਂ 'ਚ ਬੰਦਾ ਆ ਜਾਂਦਾ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਵਿਧਾਨ ਸਭਾ ਹਲਕਾ ਤਰਨਤਾਰਨ 'ਚ ਆਪਣੀ ਪਾਰਟੀ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਨੇ। ਵੜਿੰਗ ਨੇ ਕਿਹਾ ਕਿ ਤਰਨਤਾਰਨ 'ਚ ਡਰ ਅਤੇ ਸਹਿਮ ਦਾ ਮਾਹੌਲ ਹੈ। ਇੱਥੇ ਇੱਕ ਉਮੀਦਵਾਰ ਦੇਸ਼ ਦੇ ਸੰਵਿਧਾਨ ਤੇ ਝੰਡੇ ਨੂੰ ਨਹੀਂ ਮੰਨਦਾ, ਇੱਕ ਹੋਰ ਉਮੀਦਵਾਰ ਹਥਿਆਰਾਂ ਦੇ ਜ਼ੋਰ ਤੇ ਜਿੱਤ ਹਾਸਲ ਕਰਨੀ ਚਾਹੁੰਦਾ ਹੈ। ਇੱਥੋਂ ਦੇ ਲੋਕ ਆਮ ਆਦਮੀ ਪਾਰਟੀ ਤੇ ਭਾਜਪਾ ਤੋਂ ਵੀ ਨਾਰਾਜ਼ ਨੇ। ਹੜ੍ਹਾਂ ਦੌਰਾਨ ਪੰਜਾਬ ਦੇ ਲੋਕਾਂ ਨੇ ਇਹਨਾਂ ਦੋਵਾਂ ਪਾਰਟੀਆਂ ਦੀ ਕਾਰਗੁਜ਼ਾਰੀ ਤੇ ਨੀਵੇਂ ਪੱਧਰ ਦੀ ਰਾਜਨੀਤੀ ਦੇਖ ਲਈ ਹੈ। ਵੜਿੰਗ ਨੇ ਕਿਹਾ ਕਿ ਜੇਕਰ ਲੋਕ ਸ਼ਾਂਤੀ, ਤਰੱਕੀ ਤੇ ਕਾਨੂੰਨ ਦਾ ਸ਼ਾਸਨ ਚਾਹੁੰਦੇ ਨੇ ਤਾਂ ਉਹ ਕਾਂਗਰਸ ਦੇ ਉਮੀਦਵਾਰ ਨੂੰ ਵੋਟ ਪਾਉਣ।
ਮੈਨੂੰ ਇਸ ਤੋਂ ਪਹਿਲਾਂ, ਕਿਉਂਕਿ ਪੰਜਾਬ ਦੇ ਵਿੱਚ ਤਾਂ ਤੋਰਾ ਫੇਰਾ ਕਰਦੇ ਆ ਲੋਕ, ਆਮ ਆਦਮੀ ਪਾਰਟੀ ਤੋਂ, ਸਰਕਾਰ ਤੋਂ ਪਰੇਸ਼ਾਨ ਸੀ, ਲੇਕਿਨ ਇੱਥੇ ਆ ਕੇ ਲੋਕਾਂ ਦੀ ਪਰੇਸ਼ਾਨੀ ਹੋਰ ਵੀ ਹੈ। ਸਰਕਾਰ ਦੇ ਨਾਲ ਨਾਲ ਜਿਸ ਪ੍ਰਕਾਰ ਦਾ ਤਰਨਤਾਰਨ ਦੇ ਵਿੱਚ ਮਾਹੌਲ ਹੈ, ਇੱਕ ਡਰ ਦਾ, ਸਹਿਮ ਦਾ, ਐਸੇ ਲੋਕ ਚੁਣਾਵ ਲੜ ਰਹੇ ਆ ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਜਿਹੜੇ ਦੇਸ਼ ਦੇ ਤਿਰੰਗੇ ਨੂੰ ਹੀ ਨਹੀਂ ਮੰਨਦੇ। ਐਸੇ ਲੋਕ ਵੋਟ ਲੜ ਰਹੇ ਆ ਜਿਹੜੇ ਪਿਸਤੌਲ ਦੀ ਨੋਕ ਤੇ ਮੌਤ ਦਾ ਡਰ ਪਾ ਕੇ ਵੋਟ ਮੰਗ ਰਹੇ ਆ। ਕੁਝ ਲੋਕ ਆਪ ਆਪਦੀ ਜਾਨ ਬਚਾਉਣ ਵਾਸਤੇ ਪਾਰਟੀਆਂ ਬਦਲ ਕੇ ਵੋਟ ਮੰਗ ਰਹੇ ਆ। ਬੀਜੇਪੀ ਸਰਕਾਰ ਨੇ ਇਸ ਤਰਨਤਾਰਨ ਵਾਸਤੇ, ਪੰਜਾਬ ਵਾਸਤੇ, ਮਾਝੇ ਵਾਸਤੇ ਕੁਝ ਨਹੀਂ ਕੀਤਾ। ਕਿਸਾਨਾਂ ਵਾਸਤੇ ਜੋ ਹੜ੍ਹਾਂ ਦੇ ਵਿੱਚ ਜੋ ਹਾਲਾਤ ਰਹੇ, ਉਹ ਵੀ ਲੋਕਾਂ ਨੂੰ ਜਾਣੂ ਨੇ ਲੋਕ। ਸੋ ਜਿਸ ਪ੍ਰਕਾਰ ਦੀ ਲੋਕਾਂ ਦੀ ਨਬਜ਼ ਤੇ ਲੋਕਾਂ ਦੇ ਇਸ਼ਾਰੇ, ਮੈਂ ਜੋਸ਼ੀ ਸਾਹਿਬ ਘੁੰਮ ਰਹੇ ਆ ਇੱਥੇ, ਔਰ ਮੈਂ ਤਾਂ ਪਹਿਲੀ ਵਾਰੀ ਆਇਆ ਬਾਜ਼ਾਰ 'ਚ, ਔਰ ਜਿਸ ਪ੍ਰਕਾਰ ਜੱਫੀਆਂ, ਰਿਸਪੌਂਸ ਲੋਕਾਂ ਦਾ ਹੈਗਾ, ਲੋਕ ਮੈਨੂੰ ਲੱਗਦਾ ਅਮਨ ਔਰ ਸ਼ਾਂਤੀ ਚਾਹੁੰਦੇ ਨੇ, ਚਾਹੇ ਉਹ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਦਲਿਤ ਹੈ। ਹਰ ਬੰਦਾ ਚਾਹੁੰਦਾ ਕਿ ਪੰਜਾਬ ਹੱਸਦਾ ਵਸਦਾ ਰਹੇ। ਸਾਨੂੰ ਡਰਾਉਣ ਵਾਲੇ, ਬਸ ਧਮਕਾਉਣ ਵਾਲੇ ਨਹੀਂ ਚਾਹੀਦੇ। ਵੋਟ ਅਸੀਂ ਉਹਨੂੰ ਦੇਣਾ ਚਾਹੁੰਦੇ ਹਾਂ ਜਿਹੜਾ ਹੱਥ ਜੋੜ ਕੇ, ਪੈਰੀ ਹੱਥ ਲਾ ਕੇ ਜਿਹਦੇ ਵੋਟ ਮੰਗੇ ਤੇ ਜਿਹਦੀ ਅਸੀਂ ਬਾਂਹ ਮਰੋੜ ਸਕੀਏ। ਸੋ ਮੈਨੂੰ ਉਮੀਦ ਹੈ, ਇੰਜ ਲੱਗਦਾ ਕਿ ਇਨਕਲਾਬ ਚੁੱਪ ਚੁਪੀਤੇ ਲੋਕ ਐਸੀ ਇਨਕਲਾਬ ਲਿਆਉਣਗੇ ਤਰਨਤਾਰਨ ਚੋਂ ਕਿ ਇਹ ਮਿਸਾਲ ਹੋਏਗਾ ਪੰਜਾਬ ਦੇ ਅੰਦਰ ਕਿ ਤਰਨਤਾਰਨ ਦਾ ਬਾਈ ਇਲੈਕਸ਼ਨ, ਇਸ ਤਰ੍ਹਾਂ ਦਾ ਮਾਹੌਲ, ਕਿਉਂਕਿ ਲੋਕ ਚਾਹੁੰਦੇ ਆ ਸ਼ਾਂਤੀ ਰਵੇ ਤੇ ਸਾਡੇ ਵਪਾਰ ਵਧਣ। ਰੋਜ਼ ਦਿਨ ਦਿਹਾੜੇ ਮੌਤ, ਰੋਜ਼ ਦਿਨ ਦਿਹਾੜੇ ਕਤਲ।
ਸਰ, ਕੀ ਅਪੀਲ ਕਰਨਾ ਚਾਹੋਗੇ ਤੁਸੀਂ ਬਾਜ਼ਾਰ ਦੇ ਵਿੱਚ ਇਸ ਟਾਈਮ ਲੋਕਾਂ ਦੇ ਵਿੱਚ ਮਿਲ ਰਹੇ ਹੋ?
ਮੈਂ ਤਾਂ ਬੇਨਤੀ ਹਰ ਇੱਕ ਨੂੰ ਇਹ ਕਰਦਾ ਕਿ ਅਮਨ ਔਰ ਸ਼ਾਂਤੀ ਚਾਹੁੰਦੇ ਹੋ, ਪੰਜਾਬ ਹੱਸਦਾ ਵਸਦਾ ਚਾਹੁੰਦੇ ਹੋ, ਭਾਰਤ ਦੇਸ਼ ਬੁਲੰਦੀਆਂ ਨੂੰ ਛੂਏ ਉਹ ਚਾਹੁੰਦੇ ਹੋ, ਕੋਈ ਸਾਡਾ ਬਟਵਾਰਾ ਹੋ ਜਾਏ, ਐਸੇ ਲੋਕ ਆ ਜਾਣ ਉਹ ਚਾਹੁੰਦੇ ਹੋ, ਪੰਜਾਬ ਤਰੱਕੀ ਕਰੇ ਐਸੀ ਸਰਕਾਰ ਚਾਹੁੰਦੇ ਹੋ, ਤਾਂ ਫਿਰ ਕਾਂਗਰਸ ਪਾਰਟੀ ਨੂੰ।
ਤਰਨਤਾਰਨ ਵਿਧਾਨ ਸਭਾ ਹਲਕੇ 'ਚ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਆਪਣੀ ਚੋਣ ਪ੍ਰਚਾਰ ਮੁਹਿੰਮ ਤੇਜ਼ ਕਰ ਦਿੱਤੀ ਹੈ। ਇਸ ਦੌਰਾਨ ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ ਤੇ ਵਿਰੋਧੀ ਉਮੀਦਵਾਰਾਂ ਤੇ ਤਿੱਖੇ ਹਮਲੇ ਕੀਤੇ ਜਾ ਰਹੇ ਨੇ। ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਹਰਮੀਤ ਸਿੰਘ ਸੰਧੂ ਨੇ ਕਿਹਾ ਕਿ ਸ਼੍ਰੋਮਣੀ Akali Dal ਨੌਜਵਾਨਾਂ ਦੇ ਹੱਥਾਂ 'ਚ ਚਿੱਟਾ ਤੇ ਬੰਦੂਕਾਂ ਫੜਾਉਣਾ ਚਾਹੁੰਦਾ ਹੈ। Akali Dal ਨਹੀਂ ਚਾਹੁੰਦਾ ਕਿ ਨੌਜਵਾਨਾਂ ਦੇ ਹੱਥਾਂ 'ਚ ਕਿਤਾਬਾਂ ਹੋਣ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਇਸ ਲਈ ਲਗਾਤਾਰ ਹਾਰ ਰਹੀਆਂ ਨੇ ਕਿਉਂਕਿ ਉਹਨਾਂ ਦੀਆਂ ਨਾ ਤਾਂ ਨੀਤੀਆਂ ਠੀਕ ਨੇ ਤੇ ਨਾ ਹੀ ਉਹਨਾਂ ਦੇ ਉਮੀਦਵਾਰ ਚੱਜ ਦੇ ਨੇ।
ਆ ਜਿਹੜੇ ਹੁਣ ਇਲੈਕਸ਼ਨਾਂ ਲੜਨ ਡਏ, ਇਹਨਾਂ ਨੂੰ ਪੁੱਛੋ ਕਿ ਕਰੋਗੇ ਕੀ ਵੀ?
ਕਰੋਗੇ ਕੀ? ਕਿਸੇ ਨੂੰ ਆ ਮੈਨੂੰ ਚਾਰ ਪੈਸੇ ਆ ਜਾਣਗੇ, ਕਿਸੇ ਨੂੰ ਆ ਵੀ ਮੈਨੂੰ ਚਾਰ ਵੋਟਾਂ ਮਿਲ ਜਾਣਗੀਆਂ, ਮੈਂ ਅਗਲੀ ਵਾਰ ਲਈ ਤਿਆਰ ਹੋ ਜੂ। ਪਰ ਆ 1.5 ਸਾਲ ਕੰਮ ਤੁਹਾਡੇ ਹੋਣੇ ਜੇ। 1.75 ਸਾਲ ਜਿੱਥੇ ਮੋਹਰ ਤੁਸੀਂ ਲਾ ਦੋਗੇ, ਇਹ ਉੱਥੇ ਹੀ ਮੋਹਰ ਲੱਗੂਗੀ। ਇਹ ਮੇਰੀ ਤੁਹਾਡੇ ਅੱਗੇ ਬੇਨਤੀ ਆ, ਇਹ ਵੇਲਾ ਨਾ ਖੰਝਾਇਓ, ਕਿਉਂਕਿ ਅੱਗੇ ਤੁਸੀਂ 8 ਸਾਲ ਪਿਛੜ ਗਏ ਔਰ ਇੱਥੇ ਹੀ ਬਸ ਨਹੀਂ। ਆ ਜਿਹੜਾ ਸੂਏ ਸੂਏ ਆ ਲਾਲੂ ਘੁੰਮਣ ਤੋਂ ਸੂਆ ਜਾਂਦਾ ਝਬਾਲ, ਮੇਰਾ ਖਿਆਲ ਆ ਗਿਆ, ਪਤਾ ਲੱਗ ਗਿਆ ਹੋਣਾ ਉਹ ਵੀ ਸੂਏ ਸੂਏ ਵੀ ਸੜਕ ਝਬਾਲ ਨੂੰ ਪਾਤੀ ਜੇ। ਵੇਖੋ, ਮੈਨੂੰ ਕਿਸੇ ਨੇ ਦੱਸਿਆ ਥੋੜਾ ਜਾਂ ਮੈਨੂੰ ਕੋਈ ਭੁਲੇਖਾ ਆ, ਇਹ ਹਲਕੇ ਦੇ ਵਿੱਚ ਰਹੇ ਆ, ਸ਼ੁਰੂ ਤੋਂ ਰਹੇ, ਅੱਜ 30 28 ਸਾਲ ਹੋ ਗਏ ਆ, ਇੱਥੇ ਹੀ ਤੁਰੇ ਫਿਰਦੇ ਰਹੇ ਇਹਨਾਂ ਸੜਕਾਂ ਦੇ ਹੀ ਲਾਲੂ ਘੁੰਮਣ ਦੇ ਵਿੱਚ। ਦੇ ਤੁਸੀਂ 2002 'ਚ ਵੀ ਬੱਲੇ ਬੱਲੇ ਕਰਾਤੀ, 2007 'ਚ ਵੀ ਕਰਾਤੀ, 2012 'ਚ ਵੀ ਕਰਾਤੀ। ਉਹਦੇ 2012 'ਚ ਵੀ ਤਗੜੇ ਹੋ ਗਏ, 40 50 ਹਜ਼ਾਰ ਵੋਟ ਪਾਈ ਤੁਸੀਂ। 2022 'ਚ ਵੀ ਚੰਗੀ ਵੋਟ ਪਈ ਆ, 40 45 ਹਜ਼ਾਰ, ਪਰ ਪਾਰਟੀਆਂ ਹਾਰ ਗਈਆਂ। ਸਾਡਾ ਤੇ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਤੇ ਠੋਕ ਵਜਾ ਕੇ ਵੋਟਾਂ ਪਾਈਆਂ। ਜਦੋਂ ਪਾਰਟੀਆਂ ਨੇ ਕੰਮ ਹੀ ਨਹੀਂ ਚੰਗੇ ਕਰਨੇ, ਜਦੋਂ Akali Dal ਵਾਲਿਆਂ ਨੇ ਟਿਕਟਾਂ ਹੀ ਇਹੋ ਜਿਹੀ ਥਾਂ ਤੇ ਦੇਣੀਆਂ ਨੇ ਜਿੱਥੇ ਬੰਦੂਕਾਂ ਹੀ ਬੰਦੂਕਾਂ ਨਜ਼ਰ ਆਉਣ, ਹੱਥ 'ਚ ਚਿੱਟਾ ਹੀ ਚਿੱਟਾ ਨਜ਼ਰ ਆਵੇ, ਕਿਤਾਬਾਂ ਨਹੀਂ ਆਉਣੀਆਂ ਚਾਹੀਦੀਆਂ। ਇਹਨਾਂ ਦੀ ਨੀਤੀ ਇਹ ਹੋ ਗਈ ਹੈ ਵੀ ਹੱਥ 'ਚ ਕਿਤਾਬ ਨਾ ਕਿਸੇ ਦੇ ਨਜ਼ਰ ਆਵੇ, ਕਲਮ ਨਾ ਆਵੇ, ਹੱਥ ਦੇ ਵਿੱਚ ਚਿੱਟਾ ਆਵੇ। ਇਹ ਇਹਨਾਂ ਦੀਆਂ ਨੀਤੀਆਂ ਨੇ। ਤੇ ਵੀਰੋ, ਜੇ ਇਹੋ ਜਿਹੀ ਨੀਤੀ ਹੋਵੇ ਤੇ ਪੰਜਾਬ ਤਬਾਹ ਹੋਣ ਲੱਗਾ। ਜੇ ਇਹਨੇ ਇਹੋ ਜਿਹਿਆਂ ਦੇ ਵਾਗਡੋਰ ਆ ਜੇ ਨਾ, ਤੇ ਪੰਜਾਬ ਤਬਾਹ ਹੋਣ ਲੱਗਿਆ ਟਾਈਮ ਨਹੀਂ ਲੱਗਣਾ। ਇਸ ਕਰਕੇ ਕਿਸੇ ਦੇ ਨਾਲ ਐਤਕੀ ਕਰਿਓ। ਪਿਛਲੀ ਵਾਰਾਂ ਵੀ ਵੋਟਾਂ ਇੰਜ ਹੀ ਪੈ ਗਈਆਂ, ਉਦੋਂ ਪਿਛਲੀ ਵਾਰਾਂ ਵੀ। ਵੇਖੋ, ਇਹ 1.5 2 ਸਾਲ ਆਪਾਂ ਸਾਂਭ ਲਾਂਗੇ, ਪਿੰਡ ਵੀ ਸਾਂਭ ਲਾਂਗੇ, ਇਲਾਕਾ ਵੀ ਸਾਂਭ ਲਾਂਗੇ, ਪੰਜਾਬ ਵੀ ਸਾਂਭ ਲਾਂਗੇ।
ਤਰਨਤਾਰਨ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਲਈ ਇੱਕ ਨਵੀਂ ਮੁਸ਼ਕਲ ਖੜ੍ਹੀ ਹੋ ਗਈ ਹੈ। ਦਰਅਸਲ ਪਾਰਟੀ ਦੇ ਮਰਹੂਮ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਭਾਣਜੇ ਐਡਵੋਕੇਟ ਕੋਮਲਪ੍ਰੀਤ ਸਿੰਘ ਵੱਲੋਂ ਵੀ ਆਜ਼ਾਦ ਉਮੀਦਵਾਰ ਵਜੋਂ ਆਪਣੇ ਕਾਗਜ਼ ਭਰ ਦਿੱਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਕੋਮਲਪ੍ਰੀਤ ਸਿੰਘ ਦੇ ਹੱਕ 'ਚ 70 ਦੇ ਕਰੀਬ ਪਿੰਡਾਂ ਦੇ ਪੰਚਾਂ ਤੇ ਸਰਪੰਚਾਂ ਨੇ ਆਮ ਆਦਮੀ ਪਾਰਟੀ ਤੋਂ ਟਿਕਟ ਮੰਗੀ ਸੀ, ਪਰ ਪਾਰਟੀ ਹਾਈਕਮਾਨ ਨੇ ਸ਼੍ਰੋਮਣੀ Akali Dal ਛੱਡ ਕੇ ਆਏ ਹਰਮੀਤ ਸਿੰਘ ਸੰਧੂ ਤੇ ਭਰੋਸਾ ਜਤਾਇਆ। ਐਡਵੋਕੇਟ ਕੋਮਲਪ੍ਰੀਤ ਸਿੰਘ ਨੇ ਸੋਸ਼ਲ ਮੀਡੀਆ ਤੇ ਨਾਮਜ਼ਦਗੀ ਭਰਨ ਦੀ ਤਸਵੀਰ ਸਾਂਝੀ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਰੋਡ ਸ਼ੋਅ ਰਾਹੀਂ ਆਪਣੀ ਤਾਕਤ ਦਾ ਪ੍ਰਦਰਸ਼ਨ ਵੀ ਕੀਤਾ। ਪੰਜਾਬ ਦੇ ਹੜ੍ਹ ਪੀੜਤ ਕੇਂਦਰ ਸਰਕਾਰ ਤੋਂ ਰਾਹਤ ਰਾਸ਼ੀ ਸਿੱਧੇ ਆਪਣੇ ਖਾਤਿਆਂ 'ਚ ਪਾਉਣ ਦੀ ਮੰਗ ਕਰ ਰਹੇ ਨੇ। ਪੰਜਾਬ ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਇਹ ਦਾਅਵਾ ਕਰਦਿਆਂ ਕਿਹਾ ਕਿ ਲੋਕਾਂ ਨੂੰ ਮਾਨ ਸਰਕਾਰ ਤੇ ਯਕੀਨ ਨਹੀਂ। ਲੋਕਾਂ ਨੂੰ ਪਤਾ ਹੈ ਕਿ ਮਾਨ ਸਰਕਾਰ ਕੇਂਦਰ ਵੱਲੋਂ ਭੇਜੀ ਰਾਹਤ ਰਾਸ਼ੀ 'ਚ ਆਪਣਾ ਹਿੱਸਾ ਰੱਖਣ ਤੋਂ ਬਾਅਦ ਉਹਨਾਂ ਨੂੰ ਪੈਸੇ ਦੇਵੇਗੀ।
केंद्र सरकार ने 589 करोड़ का सॉफ्ट लोन भी पंजाब सरकार को सैंक्शन किया है। इसके साथ साथ जो किसान भाइयों को किसान सम्मान निधि आती थी, लगभग 11 लाख किसान भाइयों को 200 करोड़ से अधिक की राशि इमीडिएटली जो है उनको एडवांस में उनकी जो सेकंड किस्त थी उसको भेज दिया गया है। इसके साथ साथ हमारे मंत्री जब आए थे, प्रधानमंत्री जी भी जब आए थे, तो उन्होंने बताया था कि 12,500 कुछ करोड़ रुपया ऑलरेडी पंजाब सरकार के पास आपदा एसडीआरएफ का पड़ा है, स्टेट डिजास्टर फंड का पड़ा है, उसमें से भी वो इस्तेमाल करें। और जो इस साल की किस्त रहती थी 242 करोड़ की, एक किस्त तो आ गई थी, दूसरी किस्त दिसंबर में आनी थी, उसको भी 242 करोड़ रुपया जो है वो किस्त जो है इमीडिएटली जो है स्टेट के खाते में डाली गई है। और ये अब आगे सरकार की जिम्मेदारी है, पंजाब सरकार की, कि राजनीति का समय नहीं है। ये राशि जो केंद्र सरकार ने आप तक पहुंचाई है वो तुरंत सही लाभार्थियों तक पहुंच सके, जो विक्टिम है उन तक सही तरीके से पहुंच सके और इसमें से कोई कट ना लगे। क्योंकि जब हमारे मंत्री, लगभग हमारे 20 मंत्री पहले मंथ में आए थे और लगभग 32 मंत्री दूसरे महीने में ग्राउंड स्थिति को जायजा लेने के लिए प्रधानमंत्री मोदी जी ने भेजे थे, और वहां पर अधिक किसान भाइयों का, बाढ़ प्रभावित क्षेत्रों के जो हमारे पीड़ित लोग हैं, उनका यह कहना था कि आप कोई भी ऐसा तरीका ढूंढिए जिससे कि ये राशि हमें सीधी मिल जाए, क्योंकि वो पंजाब सरकार के ऊपर विश्वास नहीं करते, भगवंत मान के ऊपर विश्वास नहीं करते, आम आदमी पार्टी पर विश्वास नहीं करते कि ये बीच में से अपना कट मनी रखें।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। DIG Bhullar ਦੀ ਗ੍ਰਿਫਤਾਰੀ ਮਗਰੋਂ Akali Dal ਨੇ ਖੜ੍ਹੇ ਕੀਤੇ ਵੱਡੇ ਸਵਾਲ। ਬੰਟੀ ਰੋਮਾਣਾ ਨੇ ਕਿਹਾ, ਇਸ ਕੇਸ 'ਚ ਦਿੱਲੀ ਦੀਆਂ ਸਾਰੀਆਂ ਪਾਰਟੀਆਂ ਦੀ ਚੁੱਪ ਇਹ ਸਾਫ਼ ਕਰਦੀ ਹੈ ਕਿ ਕਿਤੇ ਨਾ ਕਿਤੇ ਇਹ ਸਭ ਮਿਲੇ ਹੋਏ ਨੇ। Sukhpal Khaira ਨੇ ਕਿਹਾ, ਡੀਆਈਜੀ ਦੀ ਗ੍ਰਿਫਤਾਰੀ ਨੇ ਆਪ ਦੇ ਭ੍ਰਸ਼ਟਾਚਾਰ ਮੁਕਤ ਸ਼ਾਸਨ ਦੇ ਦਾਅਵਿਆਂ ਦੀ ਕੱਢੀ ਫੂਕ। ਇਸ ਨਾਲ ਪੁਲਿਸ ਫੋਰਸ 'ਚ ਭ੍ਰਸ਼ਟਾਚਾਰ ਦਾ ਪਰਦਾਫਾਸ਼ ਹੋਇਆ ਤੇ ਵਿਜੀਲੈਂਸ ਤੇ ਵੀ ਖੜ੍ਹੇ ਹੋਏ ਸਵਾਲ। Sukhbir Badal ਨੇ ਕਿਹਾ, SGPC ਅਤੇ ਸ਼੍ਰੋਮਣੀ Akali Dal ਨੂੰ ਕਮਜ਼ੋਰ ਕਰਨ ਦੀ ਕੀਤੀ ਜਾ ਰਹੀ ਹੈ ਸਾਜ਼ਿਸ਼। ਰਾਹੁਲ ਗਾਂਧੀ ਨੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿ ਕੇ ਬਦਨਾਮ ਕੀਤਾ, ਜਿਸ ਨਾਲ ਸੂਬੇ 'ਚ ਰੁਕੀ ਇਨਵੈਸਟਮੈਂਟ। SGPC ਪ੍ਰਧਾਨ ਧਾਮੀ ਨੇ ਮਾਨ ਸਰਕਾਰ ਦੀ ਕੀਤੀ ਤਿੱਖੀ ਆਲੋਚਨਾ। ਧਾਮੀ ਨੇ ਕਿਹਾ, ਸਰਕਾਰ ਦਾ ਕੰਮ ਸੂਬੇ ਦਾ ਵਿਕਾਸ ਕਰਨਾ, ਸਰਕਾਰ ਵੱਖਰੇ ਸ਼ਹੀਦੀ ਸਮਾਗਮ ਨਾਲ ਕਰ ਰਹੀ ਹੈ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ। Raja Warring ਨੇ ਤਰਨਤਾਰਨ 'ਚ ਚੋਣ ਪ੍ਰਚਾਰ ਦੌਰਾਨ ਵਿਰੋਧੀ ਉਮੀਦਵਾਰਾਂ ਨੂੰ ਲਿਆ ਲੰਬੇ ਹੱਥੀਂ। ਵੜਿੰਗ ਨੇ ਕਿਹਾ, ਇੱਥੇ ਇੱਕ ਉਮੀਦਵਾਰ ਦੇਸ਼ ਦੇ ਸੰਵਿਧਾਨ ਤੇ ਝੰਡੇ ਨੂੰ ਨਹੀਂ ਮੰਨਦਾ, ਦੂਜਾ ਹਥਿਆਰਾਂ ਦੇ ਜ਼ੋਰ ਨਾਲ ਕਰਨਾ ਚਾਹੁੰਦਾ ਹੈ ਜਿੱਤ ਹਾਸਲ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.